Story Talk ਤੇ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਮੋਹਨ ਸਿੰਘ ਔਲਖ। Bikram Majithia Case ਦੇ ਵਿੱਚ ਜਿਹੜੀ ਇੱਕ ਐਪਲੀਕੇਸ਼ਨ ਲਾਈ ਗਈ ਸੀ ਪੱਤਰਕਾਰ ਰਜਿੰਦਰ ਸਿੰਘ ਤੱਗੜ ਵੱਲੋਂ ਕਿ ਜਿਹੜਾ ਪੱਤਰਕਾਰ ਭਾਈਚਾਰਾ ਅੰਦਰ ਜਾ ਕੇ ਪ੍ਰੋਸੀਡਿੰਗ ਨੂੰ ਸੁਣ ਸਕਦਾ ਹੈ, ਕਿਉਂਕਿ ਸਰਕਾਰੀ ਵਕੀਲਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਅੰਦਰ ਸੁਣਵਾਈ ਲਈ ਕੋਈ ਵੀ ਨਾ ਜਾਵੇ, ਤੇ ਉਹਦੀ ਸਹਿਮਤੀ ਕਿਤੇ ਨਾ ਕਿਤੇ ਜਿਹੜੇ Bikram Majithia Case ਦੀ ਸੁਣਵਾਈ ਕਰ ਰਹੇ ਨੇ, ਜਿਹੜੇ ਉਹਨਾਂ ਦੇ ਪੱਖ ਤੋਂ ਨੇ, ਉਹਨਾਂ ਵਕੀਲਾਂ ਵੱਲੋਂ ਵੀ ਇਹ ਸਹਿਮਤੀ ਪ੍ਰਗਟਾਈ ਗਈ ਸੀ ਕਿ ਹਾਂ, ਪ੍ਰੈਸ ਨੂੰ ਆਜ਼ਾਦੀ ਹੋਣੀ ਚਾਹੀਦੀ ਆ। ਤੇ ਅਰਸ਼ਦੀਪ ਸਿੰਘ ਕਲੇਰ ਜਿਹੜੇ ਐਡਵੋਕੇਟ ਨੇ ਔਰ ਇਸ ਕੇਸ ਦੇ ਵਿੱਚ ਵੀ ਉਹ ਨਾਲ ਇਨਵੋਲਵਡ ਨੇ ਤੇ ਅਕਾਲੀ ਦਲ ਦੇ ਸਪੋਕਸਪਰਸਨ ਨੇ, ਉਹਨਾਂ ਨੇ ਵੀ ਔਨ ਕੈਮਰਾ ਇਹ ਗੱਲ ਕਹੀ ਸੀ ਕਿ ਹਾਂ, ਪੱਤਰਕਾਰਾਂ ਦੀ ਆਜ਼ਾਦੀ ਦੇ ਉੱਪਰ ਇਹ ਅਟੈਕ ਆ ਕਿ ਪੱਤਰਕਾਰਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਜਿਹੜੀਆਂ ਪਬਲਿਕ ਹੀਅਰਿੰਗਸ ਹੁੰਦੀਆਂ ਨੇ ਉਹਨਾਂ ਨੂੰ ਸੁਣਨ ਦਾ ਉਹਨਾਂ ਨੂੰ ਅਧਿਕਾਰ ਆ, ਉਹਦੇ ਤੇ ਰੋਕ ਲੱਗੀ ਹੋਈ ਸੀ। ਅੱਜ ਉਹਦੀ ਸੁਣਵਾਈ ਹੈ ਤੇ ਸਾਡੇ ਸੀਨੀਅਰ ਪੱਤਰਕਾਰ Prabhjit Singh ਉਹ ਅੰਦਰ ਸੁਣਵਾਈ ਕਰਨ ਜਾਣਗੇ। ਫਿਰ ਅਸੀਂ ਜਾਣਦੇ ਹਾਂ ਕਿ ਉਹਨਾਂ ਦੇ ਵਕੀਲ ਜਿਹੜੇ ਸਰਕਾਰੀ ਪੱਖ ਦੇ ਔਰ Bikram Majithia ਦੇ ਵੱਲੋਂ ਜਿਹੜੇ ਵਕੀਲ ਨੇ, ਉਹਨਾਂ ਵੱਲੋਂ ਕੀ ਉਸ ਪਟੀਸ਼ਨ ਤੇ ਕਹਿਣਾ ਹੈਗਾ, ਆਪਾਂ ਸੁਣਾਂਗੇ ਤੇ ਜੱਜ ਸਾਹਿਬ ਦੀ ਉੱਤੇ ਕੀ ਸਟੇਟਮੈਂਟ ਹੈ।
ਵਕੀਲ ਸਾਹਿਬ, ਇਹ ਜਿਹੜੀ ਪਟੀਸ਼ਨ ਸੀ ਰਜਿੰਦਰ ਸਿੰਘ ਤੱਗੜ ਜਿਹੜੇ ਜਰਨਲਿਸਟ ਨੇ ਕਿ ਜਿਹੜੀ ਇਨ ਕੈਮਰਾ ਪ੍ਰੋਸੀਡਿੰਗਸ ਦਾ ਜਿਹੜਾ ਲੋਅਰ ਕੋਰਟ ਦਾ ਆਰਡਰ ਸੀ ਉਹ ਚੈਲੰਜ ਕੀਤਾ ਸੀ, ਅੱਜ ਮੋਹਾਲੀ ਕੋਰਟ 'ਚ ਉਹਦੀ ਸੁਣਵਾਈ ਸੀ, ਤੇ ਤੁਸੀਂ ਦੱਸ ਸਕਦੇ ਹੋ ਕੀ ਹੋਇਆ ਅੱਜ?
ਸਰ, ਅੱਜ ਇਹ ਜਿਹੜਾ ਕੇਸ ਸੀਗਾ ਰਿਪਲਾਈ ਵਾਸਤੇ ਸੀਗਾ ਵਿਜੀਲੈਂਸ ਦੀ ਤੇ ਧਨੋਆ ਸਾਹਿਬ ਦੀ, ਜਿਹੜੇ ਮਜੀਠੀਆ ਸਾਹਿਬ ਦੇ ਵਕੀਲ ਨੇ, ਉਹ ਅੱਜ ਟਾਈਮ ਲੈ ਕੇ ਗਏ ਨੇ ਕੋਰਟ ਦੇ ਵਿੱਚੋਂ, ਨੈਕਸਟ ਡੇਟ ਤੇ ਰਿਪਲਾਈ ਫਾਈਲ ਕਰਨਗੇ। ਪੋਜ਼ਿਟਿਵਲੀ ਉਹਨਾਂ ਦੇ ਵਕੀਲ ਕਹਿ ਗਏ ਕਿ ਨੈਕਸਟ ਡੇਟ ਤੇ ਰਿਪਲਾਈ ਆ ਜਾਏਗੀ। ਜੇ ਰਿਪਲਾਈ ਆਏਗੀ ਤਾਂ ਅਸੀਂ ਉਸ ਐਪਲੀਕੇਸ਼ਨ ਤੇ ਆਰਗੂਮੈਂਟਸ ਕਰਾਂਗੇ ਤੇ ਜੱਜ ਸਾਹਿਬ ਕਹਿੰਦੇ ਐਸ ਪਰ ਲਾਅ ਜੋ ਹੋਏਗਾ ਮੈਂ ਐਪਲੀਕੇਸ਼ਨ ਡਿਸਾਈਡ ਕਰ ਦਾਂਗਾ। They have sought time, ਉਹਨਾਂ ਨੇ ਟਾਈਮ ਲੈ ਕੇ ਗਏ ਅੱਜ।
ਤੇ ਸਰਕਾਰ ਨੇ ਜੋ ਰਿਪਲਾਈ ਦੇਣਾ ਸੀ ਉਹਦਾ ਕੀ ਫੇਟ ਹੈ?
ਸਰ, ਉਹ ਵਿਜੀਲੈਂਸ ਨੇ ਰਿਪਲਾਈ ਦੇਣਾ, ਉਹ ਨੈਕਸਟ ਡੇਟ ਤੇ ਦੇਣਗੇ।
ਤੇ ਅੱਜ ਕਿਉਂ ਨਹੀਂ ਦੇ ਸਕੇ ਰਿਪਲਾਈ?
ਸਰ, ਅੱਜ ਉਹਨੇ ਕੋਈ ਰੀਜ਼ਨ ਤਾਂ ਸਾਈਨ ਕੀਤਾ ਨਹੀਂ ਕੋਰਟ 'ਚ, ਜਸਟ ਇੱਕ ਐਡਜਰਨਮੈਂਟ ਲੈ ਕੇ ਗਏ ਨੇ। They have sought time ਕਿ ਸਾਨੂੰ ਟਾਈਮ ਦੇ ਦਿਓ ਤੇ ਅਸੀਂ ਇਸ ਰਿਪਲਾਈ ਫਾਈਲ ਕਰਨੀ ਹੈ।
ਤੇ ਇਸ ਪਾਰਟਿਕੂਲਰ ਐਪਲੀਕੇਸ਼ਨਸ ਜਿਹੜਾ ਵਿਜੀਲੈਂਸ ਬਿਊਰੋ ਹੈ, Punjab ਵਿਜੀਲੈਂਸ ਬਿਊਰੋ ਪਾਰਟੀ ਕਿਵੇਂ ਹੈ ਜੀ? ਕਿਉਂਕਿ ਜਿਹੜਾ ਲੋਅਰ ਕੋਰਟ ਦਾ ਆਰਡਰ ਜਿਹੜਾ ਚੈਲੰਜ ਹੋਇਆ ਸੀ ਉਹ ਰਜਿੰਦਰ ਸਿੰਘ ਤੱਗੜ ਐਜ਼ ਅ ਜਰਨਲਿਸਟ ਵੱਲੋਂ ਚੈਲੰਜ ਹੋਇਆ ਸੀ। How ਕਮ ਕਿ ਵਿਜੀਲੈਂਸ ਨੇ ਵੀ ਇਹਦੇ 'ਚ ਰਿਪਲਾਈ ਫਾਈਲ ਕਰਨਾ, ਉਹ ਥੋੜਾ ਸਮਝਾਓਗੇ?
ਸਰ, ਮੈਂ ਥੋੜ੍ਹਾ ਤੁਹਾਨੂੰ ਕਲੀਅਰ ਕਰ ਦੇਣਾ ਇਸ 'ਚ ਕੀ ਸੀਗਾ। ਡਿਊਰਿੰਗ ਰਿਮਾਂਡ ਜਿਹੜੀ Megha Dhaliwal judicial magistrate first class ਸੀਗੀ, ਉਹਨਾਂ ਨੇ ਇੱਕ ਆਰਡਰ ਪਾਸ ਕਰਤਾ। ਉਹਦੇ ਵਿੱਚ ਆਰਡਰ ਕੀ ਪਾਸ ਕੀਤਾ? Due to law and order, smoothing of the court, ਤੇ ਕੋਰਟ ਦਾ ਕੰਮ ਚੱਲਦਾ ਰਹੇ, ਆਮ ਪਬਲਿਕ ਨੂੰ ਤੇ ਪ੍ਰੈਸ ਰਿਪੋਰਟਰਸ ਨੂੰ ਉਸ ਕੇਸ ਦੇ ਵਿੱਚ ਆਉਣ ਤੋਂ ਮਨਾ ਕਰਤਾ ਡਿਊਰਿੰਗ ਰਿਮਾਂਡ। ਰਿਮਾਂਡ ਦੇ ਵਿੱਚ ਉਹਨਾਂ ਲੋਕਾਂ ਨੂੰ ਸਭ ਨੂੰ ਮਨਾ ਕੀਤਾ ਗਿਆ, ਪਰ ਪ੍ਰੈਸ ਦਾ ਇੱਕ ਰਾਈਟ ਸੀਗਾ, ਰਾਈਟ ਟੂ ਪ੍ਰੈਸ। ਪ੍ਰੈਸ ਤਾਂ ਆ ਸਕਦੀ ਸੀਗੀ, ਫਿਰ ਵੀ ਮੰਨਿਆ ਜਾਏ press reporters are not Threatening to law and order, press ਵਾਲੇ ਤਾਂ ਕਦੇ ਲਾਅ ਐਂਡ ਆਰਡਰ ਦੇ ਥ੍ਰੈਟ ਤਾਂ ਕਰ ਨਹੀਂ ਸਕਦੇ। ਫਿਰ ਵੀ ਕੋਰਟ ਨੇ ਇੱਕ ਆਰਡਰ ਪਾਸ ਕਰਤਾ, ਸਭ ਨੂੰ ਰਿਸਟ੍ਰੇਨ ਕਰਤਾ। ਸਿਰਫ ਵਿਜੀਲੈਂਸ ਦੀ ਜਿਹੜੇ ਟੀਮ ਸੀਗੀ ਔਰ ਜਿਹੜੇ ਲੀਗਲ ਟੀਮ ਸੀਗੀ ਮਜੀਠੀਆ ਸਾਹਿਬ ਦੀ, ਉਹਨਾਂ ਨੂੰ ਅਲਾਉ ਕੀਤਾ ਗਿਆ ਸੀ, ਬਾਕੀ ਸਭ ਨੂੰ ਮਨਾ ਕੀਤਾ ਗਿਆ ਸੀਗਾ ਕਿ ਕੋਰਟ 'ਚ ਨਹੀਂ ਆਉਣਾ। ਹੁਣ ਇਹ ਕੇਸ ਦੇ ਵਿੱਚ ਜਿਹੜਾ ਚਲਾਨ ਆਉਣਾ ਹੈ, ਰਿਮਾਂਡ ਜੁਡੀਸ਼ੀਅਲ ਜਿਹੜਾ ਹੈਗਾ, ਜੁਡੀਸ਼ੀਅਲ ਰਿਮਾਂਡ ਤੇ ਹੈਗੇ ਨੇ ਤੇ ਕੇਸ ਆ ਗਿਆ ਜੇ ਸਪੈਸ਼ਲ ਕੋਰਟ ਕੋਲ ਆ ਚੁੱਕਿਆ, ਸਪੈਸ਼ਲ ਜੱਜ ਹਰਦੀਪ ਸਿੰਘ ਦੀ ਕੋਰਟ ਦੇ ਵਿੱਚ। ਅਸੀਂ ਇੱਥੇ ਪਰਮਿਸ਼ਨ ਲਈ ਹੈ, ਕੋਰਟ 'ਚ ਐਪਲੀਕੇਸ਼ਨ ਲਾਈ ਹੈ। ਅਸੀਂ ਉਸ ਆਰਡਰ ਨੂੰ ਚੈਲੰਜ ਨਹੀਂ ਕਰ ਰਹੇ, ਅਸੀਂ ਇੱਕ ਪਰਮਿਸ਼ਨ ਲੈ ਰਹੇ ਹਾਂ ਕਿ ਰਾਈਟ ਟੂ ਪ੍ਰੈਸ ਹੈ ਤੇ ਰਜਿੰਦਰ ਸਿੰਘ ਤੱਗੜ ਨੂੰ, ਇਸ ਪ੍ਰੈਸ ਨੂੰ, ਰਿਪੋਰਟਰ ਨੂੰ ਅਲਾਉ ਕੀਤਾ ਜਾਏ ਕੋਰਟ ਦੇ ਵਿੱਚ ਪ੍ਰੋਸੀਡਿੰਗਸ ਦੇਖਣ ਲਈ।
ਜਿਹੜੀ ਉਹ ਆਰਡਰ ਸੀ, ਓਰੀਜਨਲ ਆਰਡਰ ਜਿਹਦੇ ਸੀ ਇਨ ਕੈਮਰਾ ਪ੍ਰੋਸੀਡਿੰਗਸ ਲਈ, ਤੇ ਉਹਦੇ 'ਚ ਕੀ ਅਕਿਊਜ਼ਡ ਦੇ ਵਕੀਲ ਨੇ, ਯਾਨੀ ਕਿ Bikram Singh Majithia ਦੇ ਵਕੀਲ ਨੇ ਵੀ ਰਿਕੁਐਸਟ ਪਾਈ ਸੀ ਬਈ ਇਨ ਕੈਮਰਾ ਪ੍ਰੋਸੀਡਿੰਗਸ ਹੋਣੀ ਚਾਹੀਦੀਆਂ ਨੇ?
ਸਰ, ਇਸ ਸਪੈਸ਼ਲ ਕੋਰਟ ਤਾਂ ਹਾਲੇ ਤੱਕ ਕੋਈ ਰਿਕੁਐਸਟ ਪਾਈ ਨਹੀਂ ਗਈ ਹੈ। ਨੀਚੇ ਵਾਲਾ ਆਰਡਰ ਹੈ ਜਿਹੜਾ, ਉਹ ਜੱਜ ਸਾਹਿਬ ਕਹਿ ਰਹੇ ਹਲੇ ਹਾਂ।
ਉਹ 'ਚ ਦੋਨਾਂ ਨੇ ਐਗਰੀ ਕੀਤਾ, ਦੋਨਾਂ ਨੇ ਐਗਰੀ ਕੀਤਾ।
ਜੀ ਤੱਗੜ ਸਾਹਿਬ, ਤੁਸੀਂ ਮੈਨੂੰ ਦੱਸੋ, ਕੰਸੈਂਟ ਤਾਂ ਲਈ ਸੀ ਨਾ?
ਇਹਦੇ ਵਿੱਚ ਮੇਘਾ ਧਾਲੀਵਾਲ ਦੇ ਆਰਡਰ 'ਚ ਬਕਾਇਦਾ ਲਿਖਿਆ ਹੋਇਆ ਹੈ ਦੈਟ ਜਿਹੜੀ ਸਟੇਟ ਨੇ ਰਿਕੁਐਸਟ ਕੀਤੀ ਕਿ ਰਿਸਟ੍ਰੇਂਟ ਆਰਡਰ ਪਾਸ ਕੀਤਾ ਜਾਏ, ਉਹਦੇ ਨਾਲ ਨਾਲ ਉਹਨਾਂ ਨੇ ਦੂਜੇ ਪੈਰੇ 'ਚ ਜੱਜ ਸਾਹਿਬ ਨੇ ਲਿਖਿਆ ਹੈ that the learned counsel for the accused have graciously conceded, ਯਾਨੀ ਕਿ ਉਹ ਵੀ ਐਗਰੀ ਕਰ ਗਏ ਆ, ਸਟੇਟ ਵੀ ਐਗਰੀ ਕਰ ਗਈ, ਮਜੀਠੀਆ ਸਾਹਿਬ ਦੇ ਵਕੀਲ ਵੀ। ਸਟੇਟ ਨੇ ਤਾਂ ਮੰਗ ਕੀਤੀ ਤੇ ਮਜੀਠੀਆ ਸਾਹਿਬ ਦੇ ਵਕੀਲਾਂ ਨੇ ਉਹਨੂੰ ਕੰਸੀਡ ਕਰ ਲਿਆ, ਸਹਿਮਤੀ ਵਿਅਕਤ ਕਰਤੀ ਤੇ ਉਹ ਆਰਡਰ ਪਾਸ ਹੋ ਗਿਆ। ਪਰ ਹੁਣ ਜਿਹੜੀ ਗੱਲ ਹੈ, ਜਿਹੜੀ ਮੈਂ ਸਭ ਤੋਂ ਜਿਸ ਗੱਲ ਤੇ ਮੈਨੂੰ ਇਤਰਾਜ਼ ਹੈ, ਕੱਲ ਅਰਸ਼ਦੀਪ ਕਲੇਰ ਸਪੋਕਸਪਰਸਨ ਨੇ ਜਿਹੜੇ ਅਕਾਲੀ ਦਲ ਦੇ, ਉਹਨਾਂ ਨੇ ਕੈਮਰੇ ਤੇ ਕਿਹਾ, ਸਾਰੇ ਚੈਨਲ ਤੇ ਚੱਲਿਆ ਕਿ ਅਸੀਂ ਮੀਡੀਆ ਦੀ ਆਜ਼ਾਦੀ ਲਈ ਤਿਆਰ ਹਾਂ। ਅਸੀਂ ਐਪਲੀਕੇਸ਼ਨ, ਅਸੀਂ ਖਾਸ ਤੌਰ ਤੇ ਪੁੱਛਿਆ ਕਿ ਤੁਹਾਡੀ ਐਪਲੀਕੇਸ਼ਨ ਤਿਆਰ ਹੈ, ਜਵਾਬ ਤਿਆਰ ਹੈ? ਤਾਂ ਉਹਨਾਂ ਨੇ ਕਿਹਾ ਹਾਂ ਜੀ, ਸਾਡਾ ਜਵਾਬ ਤੁਹਾਡੀ ਐਪਲੀਕੇਸ਼ਨ ਲਈ ਤਿਆਰ ਹੈ। ਅੱਛਾ ਜੀ, ਇੱਕ ਪੱਤਰਕਾਰ ਨੇ ਐਪਲੀਕੇਸ਼ਨ ਲਾਈ ਹੈ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਏ ਅੰਦਰ ਬੈਠ ਕੇ ਪ੍ਰੋਸੀਡਿੰਗ ਵੇਖਣ ਦੀ, ਉਹਦੇ ਤੇ ਮਜੀਠੀਆ ਸਾਹਿਬ ਦੇ ਕਾਉਂਸਲਸ ਦਾ ਕੀ ਰੁਖ ਹੋਏਗਾ? ਕੱਲ ਤੁਸੀਂ ਜਵਾਬ ਦੇਣਾ।
ਦੇਖੋ, ਮੈਂ ਬੜਾ ਸਪਸ਼ਟ ਤੌਰ ਤੇ ਕਹਿਣਾ ਜੀ ਕਿ ਕੀ Punjab ਦੇ ਵਿੱਚ ਐਮਰਜੈਂਸੀ ਐਲਾਨ ਦਿੱਤੀ ਗਈ ਹੈ? ਪੱਤਰਕਾਰਾਂ ਦੇ ਨਾਲ ਜਿਸ ਤਰੀਕੇ ਦਾ ਸਲੂਕ ਕੀਤਾ ਜਾ ਰਿਹਾ, ਉਹ ਸਾਰਿਆਂ ਦੇ ਸਾਹਮਣੇ। ਜਿਹੜੀ ਸਰਕਾਰ, ਕਿਉਂਕਿ ਮੈਂ ਬਾਰ-ਬਾਰ ਕਹਿਣਾ ਕਿ ਜਿਹੜੀ ਸਰਕਾਰ ਕਹਿੰਦੀ ਸੀ ਜੀ ਅਸੀਂ ਤਾਂ ਸਾਰਾ ਕੁਝ ਬੜੇ ਪੱਕੇ ਪੈਰੀ ਕਰ ਰਹੇ ਹਾਂ, ਸਾਡੇ ਕੋਲ ਸਬੂਤ ਬਹੁਤ ਹੈ, ਉਹ ਸਰਕਾਰ ਹੁਣ ਛੁਪਾਉਣਾ ਕੀ ਚਾਹੁੰਦੀ ਹੈ? ਅਦਾਲਤਾਂ ਦੇ ਉੱਤੇ ਪਰਦੇ ਪਾ ਕੇ ਵਕੀਲਾਂ ਤੱਕ ਨੂੰ ਰੋਕਿਆ ਜਾ ਰਿਹਾ ਔਰ ਪਿਛਲੀ ਤਾਰੀਖ ਤੇ ਵਕੀਲਾਂ ਦੇ ਨਾਲ ਵੀ ਮਿਸਬਿਹੇਵ ਹੋਇਆ, ਜਿਹਦੀ ਅਸੀਂ ਰਿਟਨ ਐਪਲੀਕੇਸ਼ਨ ਫਾਈਲ ਕਰ ਰਹੇ ਹਾਂ। ਔਰ ਪੱਤਰਕਾਰਾਂ ਦੇ ਨਾਲ ਮੈਂ ਕਹਿਣਾ ਕਿ ਪੱਤਰਕਾਰਾਂ ਨੂੰ ਰਾਈਟ ਹੈ, ਪੱਤਰਕਾਰਾਂ ਨੂੰ ਕਿਉਂ ਨਹੀਂ ਤੁਸੀਂ ਕੇਸ ਦੀਆਂ ਪ੍ਰੋਸੀਡਿੰਗਸ ਦੇਖਣ ਦਿੰਦੇ?
ਤੁਹਾਡਾ ਰਿਪਲਾਈ ਕੀ ਹੈ ਜੀ? ਹਾਂ, ਤੁਸੀਂ ਪਿਛਲੇ
ਪੱਤਰਕਾਰਾਂ ਨੂੰ ਕਿਉਂ ਨਹੀਂ ਤੁਸੀਂ ਸਵਾਲ ਜਵਾਬ ਕਰਨ ਦਿੰਦੇ?
ਤੇ ਅੱਜ ਹੁਣ 2.25 ਘੰਟੇ ਦੇ ਇੰਤਜ਼ਾਰ ਤੋਂ ਬਾਅਦ ਸਾਨੂੰ ਕੋਰਟ ਦੇ ਵਿੱਚ ਦੱਸਿਆ ਜਾ ਰਿਹਾ ਹੈ, ਧਨੋਆ ਸਾਹਿਬ ਦੇ ਜੂਨੀਅਰ ਐਡਵੋਕੇਟ ਵੱਲੋਂ ਤੇ ਸਰਕਾਰੀ ਵਕੀਲ ਜਿਹੜੇ ਪੀਪੀ ਪੇਸ਼ ਹੋਏ, ਉਹਨਾਂ ਨੇ ਕਿਹਾ ਜੀ ਸਾਨੂੰ ਸਮਾਂ ਚਾਹੀਦਾ। ਹਾਂ, ਰੀਜ਼ਨ ਕੋਈ ਨਹੀਂ ਇਹ ਕਿ ਇੰਨਾ ਕਿੱਡਾ ਕੁ ਵੱਡਾ ਇਹ ਐਪਲੀਕੇਸ਼ਨ ਹੈ ਕਿ ਜਿਹਦਾ ਤੁਹਾਨੂੰ ਜਵਾਬ ਨਹੀਂ ਮਿਲ ਰਿਹਾ ਹੈ ਜਾਂ ਤੁਸੀਂ ਜਵਾਬ ਨਹੀਂ ਦੇ ਪਾ ਰਹੇ। ਹਾਂ, what is the problem?
ਅਗਲੀ ਤਾਰੀਖ
ਯਾਨੀ ਕਿ ਹੋ ਸਕਦਾ ਹੈ ਦੋਨਾਂ ਧਿਰਾਂ ਦੇ ਵਿੱਚ ਕੋਈ ਨਾ ਕੋਈ ਆਪਸ 'ਚ ਗੱਲਬਾਤ ਹੋ ਰਹੀ ਆ ਕਿ ਕਿਵੇਂ ਮੀਡੀਆ ਨੂੰ ਅਦਾਲਤ ਦੀ ਕਾਰਵਾਈ ਦੇਖਣ ਤੋਂ ਰੋਕਿਆ ਜਾ ਸਕੇ। ਇਸ ਕਿਸਮ ਦਾ ਸ਼ੱਕ ਮੈਨੂੰ ਆ ਰਿਹਾ, ਪੈਦਾ ਹੋ ਰਿਹਾ। ਦੋਨੋਂ ਮਜੀਠੀਆ ਦੀ ਧਿਰ ਤੇ ਸਰਕਾਰੀ ਧਿਰ, ਇਹ ਦੋਵਾਂ ਦੀ ਸਾਂਠਗਾਂਠ ਹੋ ਕੇ ਇਹ ਕੋਈ ਇਹੋ ਜਿਹਾ ਤਰੀਕਾ ਲੱਭਣਾ ਚਾਹੁੰਦੇ ਨੇ, ਰਲ ਮਿਲ ਕੇ ਇਹੋ ਜਿਹਾ ਜਵਾਬ ਤਿਆਰ ਕਰਨਾ ਚਾਹੁੰਦੇ ਨੇ ਜਿਹਦੇ ਨਾਲ ਸਾਡੀ ਦਰਖਾਸਤ ਰੱਦ ਹੋ ਜੇ। ਤੇ ਹੁਣ ਦੋਵਾਂ ਦੀ ਸਹਿਮਤੀ ਜੇ ਹੋ ਜੂਗੀ ਤਾਂ ਫਿਰ court will take a different view. ਪਰ ਮੈਂ ਇਹ ਅਸ਼ੋਰ ਕਰਨਾ ਚਾਹੁੰਦਾ ਸਾਰੇ ਇੱਥੇ ਜਰਨਲਿਸਟ ਨੂੰ ਕਿ ਵਾਟਐਵਰ the decision is, ਜੇ ਸਾਨੂੰ ਇੱਥੇ ਰਾਈਟ ਨਹੀਂ ਮਿਲਦਾ, we will go to the higher court. ਸਾਡੇ ਕੋਲ ਜਿਹੜੇ ਲੀਗਲ ਪਾਥਵੇਜ਼ ਨੇ ਉਹ ਖੁੱਲੇ ਨੇ, ਅਸੀਂ ਹਾਈ ਕੋਰਟ ਜਾ ਸਕਦੇ ਹਾਂ ਔਰ ਜਾਵਾਂਗੇ। ਸੋ ਇਹ ਬੜਾ ਕਲੀਅਰ ਮੈਂ ਇੱਥੇ ਕਰਨਾ ਚਾਹੁੰਦਾ, ਕਿਉਂਕਿ ਸਭ ਤੋਂ ਇੰਪੋਰਟੈਂਟ ਚੀਜ਼ ਹੈ ਪ੍ਰੈਸ ਦੀ ਆਜ਼ਾਦੀ। ਮੈਂ ਕੋਈ ਆਪਣੇ ਇਕੱਲੇ ਵਾਸਤੇ ਨਹੀਂ ਕਹਿ ਰਿਹਾ, ਮੈਂ ਕਹਿ ਰਿਹਾ ਜੇ ਮੈਨੂੰ ਆਗਿਆ ਮਿਲੂਗੀ ਤਾਂ ਸਾਰਿਆਂ ਨੂੰ ਮਿਲੂਗੀ ਔਰ ਹਰ ਬੰਦਾ ਅਦਾਲਤ ਦੇ ਵਿੱਚ ਬੈਠਣ ਦੇ ਯੋਗ ਹੋਣਾ ਚਾਹੀਦਾ। ਤੇ ਫਿਰ ਸਟੇਟ ਜਾਂ ਮਜੀਠੀਏ ਦੇ ਵਕੀਲ ਜਵਾਬ ਟਾਈਮ ਸਿਰ ਫਾਈਲ ਕਿਉਂ ਨਹੀਂ ਕਰਦੇ? ਕੱਲ ਜਦੋਂ ਕਿ ਔਨ ਕੈਮਰਾ ਉਹ ਕਹਿ ਕੇ ਗਏ ਹੈ ਕਿ ਸਾਡਾ ਜਵਾਬ ਤਿਆਰ ਹੈ। ਸੋਬਤੀ ਸਾਹਿਬ ਨੇ ਮੇਰੇ ਐਪੀਸੋਡ ਨੰਬਰ 94 ਦੇ ਵਿੱਚ ਕਿਹਾ ਕਿ ਹਾਂ ਜੀ, ਅਸੀਂ ਤੁਹਾਡੀ ਐਪਲੀਕੇਸ਼ਨ ਦੀ ਸਪੋਰਟ ਕਰਾਂਗੇ, ਤੇ ਐਪੀਸੋਡ ਨੰਬਰ 96 ਦੇ ਵਿੱਚ ਅਰਸ਼ਦੀਪ ਕਲੇਰ ਨੇ ਕਿਹਾ ਹਾਂ ਜੀ, ਜਵਾਬ ਤਿਆਰ ਹੈ, ਅਸੀਂ ਕੱਲ ਨੂੰ ਫਾਈਲ ਕਰਾਂਗੇ, ਤੁਸੀਂ ਖੁਦ ਦੇਖ ਸਕਦੇ ਹੋ। ਤੇ ਅੱਜ ਹੁਣ ਜਦੋਂ ਤਰੀਕ ਆ ਗਈ, ਮੌਕਾ ਆ ਗਿਆ, ਤੇ ਦੋਨੋਂ ਗਾਇਬ ਹੋ ਗਏ। So this is harassment unnecessarily
ਤੇ ਰਜਿੰਦਰ ਸਿੰਘ ਤੱਗੜ ਜੀ, ਜਿਹੜਾ ਤੁਹਾਡਾ, ਤੁਸੀਂ ਇੰਨੇ ਤਜਰਬੇਦਾਰ ਪੱਤਰਕਾਰ ਹੋ, ਤੁਸੀਂ ਦੱਸੋ, ਇਹ ਜਿਹੜੀ ਜਨਤਕ ਸੁਣਵਾਈ ਵੈਸੇ ਹੋਣੀ ਚਾਹੀਦੀ ਸੀ, ਇਹ ਓਪਨ ਕੋਰਟ ਹੈ, ਇਹ ਜਿਹੜਾ ਗੈਗ ਆਰਡਰ ਲੱਗਿਆ ਇਸ ਤਰ੍ਹਾਂ ਦਾ, ਇਹ ਅਨਪ੍ਰੈਸੀਡੈਂਟਡ ਹੈ?
ਅਨਪ੍ਰੈਸੀਡੈਂਟਡ। ਕਿਸੇ ਵੀ ਡੀਏ ਦੇ ਕੇਸ, ਡਿਸਪ੍ਰਪੋਰਸ਼ਨੇਟ ਅਸੈਟਸ ਦੇ ਕੇਸ 'ਚ ਪ੍ਰੈਸੀਡੈਂਟ ਹੀ ਹੈ ਨਹੀਂ ਕਿ ਅਦਾਲਤ ਵੱਲੋਂ ਉਹਦੀ ਪ੍ਰੋਸੀਡਿੰਗ ਇਨ ਕੈਮਰਾ ਕਰਤੀ ਜਾਏ। Number 2, the order of the lower court, ਜਿਹੜਾ ਕਿ ਸਿਰਫ ਰਿਮਾਂਡ ਪਰਪਸਸ ਲਈ ਸੀ, ਉਹ ਹਾਇਰ ਕੋਰਟ ਤੇ ਐਪਲੀਕੇਬਲ ਕਿਵੇਂ ਹੋ ਸਕਦਾ ਹੈ? ਇਹ ਸਪੈਸ਼ਲ ਕੋਰਟ ਹੈ, ਐਡੀਸ਼ਨਲ ਸੈਸ਼ਨ ਜੱਜ ਸਾਹਿਬ ਨੇ। ਹੁਣ ਐ ਤਾਂ ਫਿਰ ਗਏ ਵੀ ਕਹਿ ਦੇਣਗੇ ਵੀ ਜਿਹੜਾ ਸੀਜੇਐਮ ਦਾ ਆਰਡਰ ਹੈ ਉਹ ਹਾਈ ਕੋਰਟ ਤੇ ਵੀ ਲਾਗੂ ਹੋਊਗਾ। ਸੋ ਇਦਾਂ ਨਹੀਂ ਹੁੰਦਾ। ਜਿਹੜਾ the rules have to be interpreted in the right manner. So ਮੈਂ ਬਿਲਕੁਲ ਇਹ ਆਪਣਾ ਜਿਹੜਾ ਸ਼ੱਕ ਹੈਗਾ, ਪੁਖਤਾ ਸ਼ੱਕ ਹੈ, ਉਹ ਮੈਂ ਦੁਬਾਰਾ ਜ਼ਾਹਰ ਕਰਨਾ ਚਾਹੁੰਦਾ ਕਿ ਜਿਹੜਾ ਅੱਜ ਸਮੇਂ ਸਿਰ ਜਵਾਬ ਨਹੀਂ ਦਿੱਤਾ ਗਿਆ ਦੋਹਾਂ ਧਿਰਾਂ ਵੱਲੋਂ, ਇਹ ਦੋਹਾਂ ਦੀ ਸਾਂਠ ਗਾਂਠ ਹੋ ਰਹੀ ਹੈ ਤਾਂ ਕਿ ਮੀਡੀਆ ਨੂੰ ਕਿਸੇ ਵੀ ਹੱਲ ਨਾਲ, ਤਰੀਕੇ ਨਾਲ ਅਦਾਲਤ ਦੇ ਵਿੱਚ ਹਾਜ਼ਰ ਨਾ ਹੋਣ ਦਿੱਤਾ ਜਾਏ। ਇਹ ਮੇਰਾ ਇੱਕ ਬੜਾ ਸਪਸ਼ਟ ਆਰੋਪ ਵੀ ਹੈ ਔਰ I think ਆਉਣ ਵਾਲੇ ਦਿਨਾਂ 'ਚ ਯਕੀਨ ਵੀ ਹੋ ਜਾਏਗਾ। ਅਗਲੀ ਤਰੀਕ 28 ਪਾਈ ਗਈ ਹੈ।
ਮੈਂ Prabhjit Singh, Story Talk ਚੈਨਲ ਤੋਂ। ਜਦੋਂ ਸਾਨੂੰ ਪਤਾ ਲੱਗਿਆ ਕਿ ਰਜਿੰਦਰ ਸਿੰਘ ਤੱਗੜ, ਜਿਹੜੇ ਕਿ ਐਕਸਪੀਰੀਅੰਸ ਜਰਨਲਿਸਟ ਨੇ, Punjab ਦਸਤਾਵੇਜ਼ ਔਰ Punjab ਫਾਈਲਸ ਦੇ ਸੀਨੀਅਰ ਪੱਤਰਕਾਰ ਨੇ, ਜਦੋਂ ਉਹਨਾਂ ਨੇ ਪਟੀਸ਼ਨ ਪਾਈ, ਪ੍ਰੈਸ ਦੀ ਆਜ਼ਾਦੀ ਲਈ ਪਟੀਸ਼ਨ ਪਾਈ ਕਿ ਜਿਹੜਾ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਕਰਪਸ਼ਨ ਕੇਸ ਹੈ, ਉਹਦੀ ਸੁਣਵਾਈ ਲਈ ਮੀਡੀਆ ਨੂੰ ਅਲਾਉ ਨਹੀਂ ਕੀਤਾ ਜਾ ਰਿਹਾ, ਜਿਹੜਾ ਕਿ ਅਨਪ੍ਰੈਸੀਡੈਂਟਡ ਹੈ, ਜਿਹੜਾ ਕਿ ਗੈਰ ਸੰਵਿਧਾਨਿਕ ਵੀ ਹੈ, ਕਿਉਂਕਿ ਓਪਨ ਕੋਰਟ ਹੈ, ਅਨਲੈਸ ਐਂਡ ਅੰਟਿਲ ਕੋਈ ਸਪੈਸੀਫਿਕ ਰੀਜ਼ਨ ਹੋਵੇ। ਤਾਂ ਅਸੀਂ ਸਪੈਸ਼ਲ ਕੋਰਟ ਪਹੁੰਚੇ, ਮੋਹਾਲੀ ਸੈਸ਼ਨਸ ਕੋਰਟ ਪਹੁੰਚੇ ਔਰ ਅੱਜ ਦੀ ਤਰੀਕ 'ਚ ਟਾਲ ਫਾਲ, ਅੱਜ ਦੀ ਤਰੀਕ 'ਚ ਸਾਰਾ ਕਿਵੇਂ ਟਾਲੋਮੋਲ ਹੋਇਆ ਸਾਰਾ, ਜਿਹੜੀ ਉਹਦੀ ਐਪਲੀਕੇਸ਼ਨ ਸੀ, ਰਜਿੰਦਰ ਸਿੰਘ ਤੱਗੜ ਦੀ ਐਪਲੀਕੇਸ਼ਨ ਤੇ ਅੱਜ ਵੀ ਕੋਈ ਫੈਸਲਾ ਨਹੀਂ ਹੋਇਆ। ਇੱਥੇ ਮੈਂ ਇੱਕ ਅਪੀਲ ਕਰਨਾ ਚਾਹਾਂਗਾ ਸਾਰੇ ਮੀਡੀਆ ਨੂੰ, ਕਿਉਂਕਿ ਜੋ ਕੁਝ ਵੀ ਵਿਜੀਲੈਂਸ ਬਿਊਰੋ ਬਰੀਫ ਕਰਦਾ ਹੈ ਮੀਡੀਆ ਨੂੰ ਜਾਂ ਸਰਕਾਰਾਂ ਜੋ ਮੀਡੀਆ ਨੂੰ ਬਰੀਫ ਕਰਦੀ ਹੈ, ਬਈ ਕਿਸੇ ਵੀ ਪਾਰਟਿਕੂਲਰ ਕੇਸ ਤੇ ਕੋਈ ਬਰੀਫਿੰਗ ਹੁੰਦੀ ਹੈ ਤੇ ਉਹ ਇੰਟਰਪ੍ਰੀਟੇਸ਼ਨ ਵਨ ਸਾਈਡਡ ਹੁੰਦੀ ਹੈ ਵੀ ਸਰਕਾਰ ਕੀ ਕਹਿ ਰਹੀ ਹੈ। ਜਿਸ ਤਰ੍ਹਾਂ ਕਿ ਇਹ ਮੀਡੀਆ 'ਚ ਇਨਫੋਰਮੇਸ਼ਨ ਇੱਕ ਤਰ੍ਹਾਂ ਦੀ ਲੀਕ ਕਰਾਈ ਗਈ ਕਿ ਬਿਕਰਮ ਸਿੰਘ ਮਜੀਠੀਆ ਦੀ ਪ੍ਰਾਪਰਟੀ ਹਿਮਾਚਲ ਪ੍ਰਦੇਸ਼ ਇੰਨੀ ਸਾਰੀ ਪ੍ਰਾਪਰਟੀ ਹੈ ਜਿਹੜੀ ਕਿ ਉਹਦੀ ਇਨਕਮ ਦੇ ਡਿਸਪ੍ਰੋਪੋਰਸ਼ਨੇਟ ਹੈ, ਉਹਦੀ ਇੰਨੀ ਕਮਾਈ ਨਹੀਂ ਹੈ ਜਿੰਨੀ ਕਿ ਕਮਾਈ, ਜਿੰਨੀ ਕਿ ਲੈਂਡ ਉਹਦੀ ਹਿਮਾਚਲ ਪ੍ਰਦੇਸ਼ ਮਿਲੀ ਹੈ। But it's a one sided thing. ਇਹ ਇਕੱਲੀ ਵਨ ਸਾਈਡਡ ਹੈ। ਇਹ ਸਰਕਾਰ ਵੱਲੋਂ ਜੇ ਲੀਕ ਕੀਤੀ ਗਈ ਹੈ ਤੇ ਸੱਚਾਈ ਕੀ ਹੈ, ਉਹਦੇ ਲਈ ਮੀਡੀਆ ਨੂੰ ਕੋਰਟ ਦੇ ਅੰਦਰ ਹਾਜ਼ਰ ਹੋਣਾ ਪਏਗਾ, ਦਸਤਾਵੇਜ਼ ਉਹਨਾਂ ਨੂੰ ਲੈਣੇ ਪੈਣਗੇ ਤਾਂ ਕਿ ਮੀਡੀਆ ਆਪਣੇ ਵੱਲੋਂ ਖੋਜਬੀਨ ਕਰੇ ਕਿ ਇਹ Bikram Majithia ਦੇ ਖਿਲਾਫ ਜਿਹੜਾ ਕਰਪਸ਼ਨ ਕੇਸ ਹੈ, ਉਹਦੀ ਸੱਚਾਈ ਕੀ ਹੈ, ਉਹਦੇ ਟਰੂਥ ਕੀ ਹੈ ਔਰ ਉਹਦੇ ਜਿਹੜੇ ਐਸੈਟਸ ਨੇ, ਉਹ ਐਸੈਟਸ ਕਿਸ ਤਰ੍ਹਾਂ ਡਿਸਪ੍ਰੋਪੋਰਸ਼ਨੇਟ ਨੇ। ਅਸੀਂ ਇੱਥੇ ਵਰਣਨ ਕਰ ਦੇਣਾ ਚਾਹੁੰਦੇ ਹਾਂ, ਵੇ ਬੈਕ ਇਨ 2018 ਦੇ ਕਰੀਬ ਇਹੀਓ ਵਿਕਰਮ ਸਿੰਘ ਮਜੀਠੀਆ ਸੀ ਜਿਨ੍ਹਾਂ ਨੂੰ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਸੱਦਿਆ ਸੀ, ਈਡੀ ਜਲੰਧਰ ਨਿਰੰਜਨ ਸਿੰਘ ਨੇ। ਉੱਥੇ ਉਹਨਾਂ ਦਾ ਰਿਮਾਂਡ ਹੋਇਆ ਸੀ। ਉਸ ਤੋਂ ਬਾਅਦ ਫਾਈਲ ਐਨਫੋਰਸਮੈਂਟ ਡਾਇਰੈਕਟੋਰੇਟ ਵੀ ਪੈਂਡਿੰਗ ਹੈ। ਜੋ ਕੁਝ ਖਬਰਾਂ ਸਾਹਮਣੇ ਆਈਆਂ, ਉਸ ਤੋਂ ਬਾਅਦ ਈਡੀ ਨੇ ਕਦੇ ਵੀ Bikram Majithia ਨੂੰ ਨਹੀਂ ਸੱਦਿਆ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ Punjab ਸਰਕਾਰ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹਨਾਂ ਨੇ ਵਿਜੀਲੈਂਸ ਬਿਊਰੋ ਦੇ ਥਰੂ ਜਿਹੜਾ ਵਿਜੀਲੈਂਸ ਬਿਊਰੋ ਦਾ ਜਿਹੜਾ ਡਿਸਪ੍ਰੋਪੋਰਸ਼ਨੇਟ ਐਸੈਟਸ ਕੇਸ ਹੈ ਬਿਕਰਮ ਸਿੰਘ ਮਜੀਠੀਆ ਦੇ ਅਗੇਂਸਟ, ਉਹ ਲੌਜੀਕਲ ਐਂਡ ਤੱਕ ਕਦੋਂ ਪਹੁੰਚੇਗਾ। ਉਹਦੇ ਲਈ ਮੀਡੀਆ ਲਈ ਜ਼ਰੂਰੀ ਹੈ ਕਿ ਮੀਡੀਆ ਆਪਣੇ ਦਸਤਾਵੇਜ਼ ਆਪ ਕਲੈਕਟ ਕਰੇ, ਆਪ ਗੈਦਰ ਕਰੇ ਔਰ ਕੋਰਟ ਦੀ ਸੁਣਵਾਈ ਆ ਕੇ ਸੁਣੇ। ਔਰ ਰਜਿੰਦਰ ਤੱਗੜ ਨੇ ਜਿਹੜੀ ਐਪਲੀਕੇਸ਼ਨ ਪਾਈ ਹੈ, ਇਕੱਲੇ ਉਹਦੇ ਆਪਣੀ ਹੀਅਰਿੰਗ ਲਈ ਨਹੀਂ, ਇਹ ਪੂਰੇ ਮੀਡੀਆ ਦੇ ਇੰਟਰਸਟ ਦੀ ਗੱਲ ਹੈ ਕਿ ਜੇ ਸੱਚਾਈ ਜਾਣਨੀ ਹੈ, ਲੋਕਾਂ ਨੂੰ ਸੱਚਾਈ ਦੱਸਣੀ ਹੈ ਤੇ ਮੀਡੀਆ ਨੂੰ ਕੋਰਟ ਦੇ ਅੰਦਰ ਆ ਕੇ ਹੀਅਰਿੰਗ ਸੁਣਨੀ ਪਏਗੀ। ਮੈਂ Prabhjit Singh, Story Talk ਚੈਨਲ ਤੋਂ। ਜੇ ਤੁਹਾਨੂੰ ਇਹ ਗੱਲਬਾਤ ਪਸੰਦ ਆਈ, ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਇਹ ਸਾਰੀ ਗੱਲਬਾਤ ਅੱਗੇ ਸ਼ੇਅਰ ਕਰੋ ਤਾਂ ਕਿ ਹੋਰ ਵੱਧ ਤੋਂ ਵੱਧ ਲੋਕਾਂ ਤੱਕ, ਵੱਧ ਤੋਂ ਵੱਧ ਲੋਕ ਜਿਹੜੇ ਆ ਇਸ ਗੱਲ ਨੂੰ ਜਾਣ ਸਕਣ। ਤੁਸੀਂ ਆਪਣੇ ਵਿਚਾਰ ਵੀ ਜਿਹੜੇ ਨੇ ਪ੍ਰੈਜ਼ੈਂਟ ਕਰੋ। ਜਿਹੜਾ ਕਮੈਂਟਸ ਕਾਲਮ ਹੈ ਥੱਲੇ, ਤੁਹਾਡੇ ਮਨ 'ਚ ਕੋਈ ਵਿਚਾਰ ਆਉਂਦਾ, ਉਹਨੂੰ ਕਮੈਂਟਸ ਕਾਲਮ 'ਚ ਲਿਖੋ ਔਰ ਸਾਡੇ Story Talk ਚੈਨਲ ਨੂੰ ਵੀ Subscribe ਕਰੋ। ਆਦਾਬ, ਸਤਿ ਸ਼੍ਰੀ ਅਕਾਲ।